ਸ਼ਾਰਪੁਰ ਵਿਖੇ ਹੋਈ ਲੜਾਈ ਪੁਲਿਸ ਵੱਲੋਂ ਮੌਕੇ ਤੇ ਹੀ ਸਿਵਲ ਹਸਪਤਲ ਵਿਖੇ ਫੜ ਲਏ આરોપી ਜਾਣਕਾਰੀ ਦਿੰਦੇ ਹੋਏ ਡੀਐਸਪੀ ਦੇਵਦਤ ਮਾਮਲਾ ਇਹ ਪਿਆਜੀ ਝਗੜਾ ਹੋਇਆ ਸੀ ਕਿਤੇ ਬਾਹਰ ਮਾਡਲ ਟਾਊਨ ਥਾਣੇ ਦੇ ਏਰੀਆ ਦੇ ਵਿੱਚ ਤੇ ਇੱਕ ਬੰਦਾ ਉਹਦੀ ਚਿੰਜਰਡ ਹੋਇਆ ਵਾ ਜਿਹੜਾ ਇੰਜਰਡ ਹੈ ਉਹਦੇ ਜਿਹੜੇ ਜਿਨ੍ਹਾਂ ਨੇ ਮਾਰਿਆ ਸੀਗਾ ਉਹ ਅਕਿਊਜ਼ਡ ਵਗੈਰਾ ਸੀ ਆਲਰੇਡੀ ਜਿਹੜੇ ਆ ਉਹ ਅਰੈਸਟ ਕਰ ਲਏ ਮਾਮਲਾ ਕਿਸ ਦਾ ਲੜਾਈ ਦਾ ਮਾਮਲਾ ਆਪਸ ਦੇ ਵਿੱਚ ਕੋਈ ਰੰਜਿਸ਼ ਸੀ ਇਹਨਾਂ ਦੀ ਤੇ ਲੜਾਈ ਦਾ ਕਾਰਨ ਜਿਹੜਾ ਉਹ ਪੁਰਾਣਾ ਪਿਸ਼ੋਕੜ ਚੱਲਦਾ ਆ ਰਿਹਾ ਕੋ ਗਲੀ ਦਾ ਝਗੜਾ ਸੀ ਉਹ ਨੂੰ ਲੈ ਕੇ ਲੜ ਪਏ ਸੀ ਲੜਾਈ ਹੋਈ ਕਿੱਥੇ ਸੀਗੀ ਮਾਡਲ ਟਾਊਨ ਅੱਛਾ ਡਗਾਣੇ ਪਿੰਡ ਚ ਡਗਾਣੇ ਕ੍ਰਿੰਡ ਸੋ ਦੋਨੋਂ ਤਰ੍ਹਾਂ ਦੇ ਹੋਈ ਗੱਲਬਾਤ ਤੁਹਾਡੇ ਨਾਲ ਨਹੀਂ ਇੱਕ ਧਿਰ ਜਿਹਨਾਂ ਨੇ ਸੱਟਾਂ ਮਾਰੀਆਂ ਸੀ ਚੁੱਕ ਕੇ ਲੈ ਆਉਣਾ ਅੱਜ ਆਪਾਂ ਸਿਵਲ FIR ਦਰਜ ਕਰਤੀ ਜਿਹੜੇ ਸਿਵਲ ਸਪੋਰਟ ਖੜੇ ਇੱਥੇ ਦਾ ਕੀ ਮਾਮਲਾ ਸੀਗਾ ਇੱਥੇ ਦਾ ਅਸੀਂ ਲਾਰਜ ਆਡਰ ਨੂੰ ਲੈ ਕੇ ਅੱਜ ਇੱਥੇ ਆਏ ਆਂ ਕਿ ਇੱਥੇ ਮੁਸ਼ਤਦੀ ਦੇ ਨਾਲ ਸਾਡੀ ਪੁਲਿਸ ਜਿਹੜੀ ਹੈ ਕਰਮਚਾਰੀ ਲੱਗੇ ਆ ਤੇ ਜਦੋਂ ਵੀ ਕੋਈ ਘਟਨਾ ਜੇਹੀ ਹੁੰਦੀ ਹੈ ਇਹਨਾਂ ਨੂੰ ਵਾਰਨ ਦਾ ਵੀ ਅਸੀਂ ਇਮੀਡੀਏਟ ਸਾਡੀ 5 ਮਿੰਟ ਦੇ ਵਿੱਚ ਪੁਲਿਸ ਇੱਥੇ ਪਹੁੰਚਦੀ ਹੈ ਪੀਸੀਆਰ ਵੀ ਦੇ ਨਾਲ ਵੀ ਇਹਨਾਂ ਦਾ ਕੰਟੈਕਟ ਹੈ ਐਸਐਚਓ ਸਾਹਿਬ ਦੇ ਨਾਲ ਇੰਟਰਕੈਕਟ ਹੈ ਮੇਰੇ ਨਾਲ ਕੰਟੈਕਟ ਹੈ ਜਦੋਂ ਕੋਈ ਅਹਜਾ ਇਨਸੀਡੈਂਟ ਆਉਂਦਾ ਇੱਥੇ ਲੜਾਈ ਝਗੜੇ ਦਾ ਕੋਈ ਮਾਮਲਾ ਆਉਂਦਾ ਹੈ ਤੇ ਇਮੀਡੀਏਟ ਜੇ ਕੋਈ ਅਹਜੀ ਗੱਲ ਹੁੰਦੀ ਹੈ ਕਿ ਦੂਜੀ ਪਾਰਟੀ ਪਿੱਛੇ ਆਉਂਦੀ ਜਾਂ ਲੜਾਈ ਝਗੜਾ ਹੋਣ ਦਾ ਖਤਰਾ ਹੈ ਜਾਂ ਇੱਥੇ ਸੰਭਾਵਨਾ ਹੈਗੀ ਹੈ ਤੇ ਅਸੀਂ ਇਮੀਡੀਏਟ ਇਥੇ ਕੰਟਰ ਤੇ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕਰਦੇ। ਤੇ ਕੀ ਉਸ ਲੜਾਈ 'ਚ ਕੋਈ ਹਜੇ ਕੋਈ ਗ੍ਰਿਫਤਾਰੀ ਵੀ ਹੋਈ ਕੋਈ? ਹਾਂਜੀ ਅਸੀਂ ਤਿੰਨੋ ਤਿੰਨੋ ਦੋਸ਼ੀ ਗ੍ਰਿਫਤਾਰ ਕਰ ਲਏ। ਹਾਂਜੀ ਭਾਈ ਕੀ ਨਾਮ ਆਪਣਾ? ਮੇਰਾ ਨਾਮ ਹੈ ਸਰਬਜੀਤ ਸਿੰਘ ਜੀ ਆਪਾਂ ਕਿੱਥੇ ਤਨਾਤ ਹੈਗੇ ਇਸ ਟਾਈਮ ਸਿਕੋਰ ਡਿਗਾਰਡ ਹਸ਼ਿਆਰਪੁਰ ਸਾਬ ਕਿੱਥੇ ਸਿਵਲ ਹਸਪੀਟਲ ਅੱਜ ਜਿਹੜਾ ਦੁਪਹਿਰੇ ਮਾਮਲਾ ਹੋਇਆ ਸੀ ਲੜਾਈ ਦਾ ਕੀ ਸੀਗਾ ਮਾਮਲਾ ਦੁਪਹਿਰੇ ਸਾਬ ਦੋ ਗੋਟਾ ਐਸੇ ਲੜਾਈ ਕਰਕੇ ਆਪਸ ਵਿੱਚ ਇੱਕ ਦੇ ਜਿਆਦਾ ਸੱਟਾਂ ਲੱਗੀਆਂ ਸੀ ਤੇ ਦੂਸਰਾ ਗੁੱਟ ਵੀ ਇੱਥੇ ਹੀ ਘੁੰਮਦਾ ਥਾ ਫਿਰ ਪੁਲਿਸ ਨੇ ਉਹਨਾਂ ਨੂੰ ਇੱਥੋਂ ਹੀ ਗ੍ਰਿਫਤਾਰ ਕਰ ਲਿਆ ਜਿਹੜਿਆਂ ਨੇ ਦੂਸਰੇ ਬੰਦੇ ਦੇ ਮਾਰਿਆ ਸੀਗਾ ਜੀ ਇਹ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਅਸੀਂ ਉਹਨਾਂ ਨੂੰ ਸਾਬ ਇੱਥੋਂ ਝਗੜ ਕੇ ਆਪਣੇ ਦਬਕਾ ਕੇ ਬਾਹਰ ਕੱਢ ਦਿੱਤਾ ਸੀਗਾ ਜੀ ਫਿਰ ਪੁਲਿਸ ਨੇ ਇੱਥੋਂ ਹੀ ਉਹਨਾਂ ਨੂੰ ਫ Here